ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਕੈਬਨਿਟ ਕਲੀਗ ਵਰਿੰਦਰ ਗੋਇਲ ਜੀ ਅੱਜ ਇਸ ਜਿਹੜੀ ਅਹਿਮ ਪ੍ਰੈਸ ਕਾਨਫਰੰਸ ਆ, ਉਹ 'ਚ ਪਹੁੰਚੇ ਨੇਗੇ। ਅੱਜ ਪੰਜਾਬ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ, ਜਿਹਦੇ ਵਿੱਚ ਬਹੁਤ ਸਾਰੇ ਅਹਿਮ ਫੈਸਲੇ ਲਏ ਗਏ, ਜਿਨ੍ਹਾਂ ਵਿੱਚੋਂ ਮਹੱਤਵਪੂਰਨ ਫੈਸਲੇ ਜਿਹੜੇ ਮੈਂ ਸਮਝਦਾ ਪੰਜਾਬ ਦੀ ਤਰੱਕੀ ਨੂੰ ਲੈ ਕੇ ਹੋਏ ਨੇਗੇ, ਉਹਨਾਂ ਵਿੱਚੋਂ ਬਹੁਤ ਲੰਬੇ ਅਰਸੇ ਤੋਂ ਜਿਹੜਾ ਇੱਕ ਬਾਬਾ ਹੀਰਾ ਸਿੰਘ ਭੱਠਲ Institute of Engineering and Technology Lehragaga, ਉਹਦਾ ਪੂਰਾ ਸਟਾਫ ਕਾਫੀ ਲੰਬੇ ਅਰਸੇ ਤੋਂ ਜਿਹੜਾ ਉਹ ਖਾਲੀ ਬੈਠਾ ਸੀ, ਕਿਉਂਕਿ ਬਹੁਤ ਪੁਰਾਣੀਆਂ ਸਰਕਾਰਾਂ ਦੀਆਂ ਨਲਾਇਕੀਆਂ ਦੇ ਕਾਰਨ, ਉਹਨਾਂ ਦੀਆਂ ਗਲਤੀਆਂ ਦੇ ਕਾਰਨ, ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ ਨੇ ਜੋ ਉੱਥੇ ਹਾਲਾਤ ਪੈਦਾ ਕੀਤੇ ਸੀ, ਉਹਦੇ ਕਾਰਨ ਮੈਂ ਸਮਝਦਾ ਉਹ ਕਾਲਜ ਜਿਹੜਾ ਬੰਦ ਹੋ ਗਿਆ ਸੀਗਾ। ਉੱਥੇ ਇੱਕ ਵੀ ਬੱਚਾ ਜਿਹੜਾ ਪੜ੍ਹਾਈ ਕਰਨ ਲਈ ਨਹੀਂ ਸੀਗਾ। ਜ਼ਿਆਦਾ ਐਕਸਪਲੇਨ ਵਰਿੰਦਰ ਜੀ ਕਰਨਗੇ, ਮੈਂ ਤਾਂ ਮੋਟਾ ਜਿਹਾ ਐਕਸਪਲੇਨ ਕਰ ਰਿਹਾ ਕਿ ਉੱਥੇ ਇੱਕ ਵੀ ਬੱਚਾ ਨਹੀਂ ਸੀਗਾ ਔਰ ਕਾਲਜ ਬੰਦ ਸੀਗਾ ਔਰ ਸਟਾਫ ਵਿਚਾਰਾ ਉਹ ਆਪਣਾ ਬੇਰੁਜ਼ਗਾਰ ਹੋ ਗਿਆ ਸੀਗਾ। ਅੱਜ ਉਹ ਸਟਾਫ ਦੇ ਕੁੱਲ ਸਟਾਫ ਮੈਂਬਰ 93 ਜਿਹੜੇ ਮੈਂਬਰ ਨੇਗੇ, ਉਹਨਾਂ 93 ਮੈਂਬਰਾਂ ਨੂੰ ਜਿਹੜਾ ਅਸੀਂ ਹੋਰਨਾਂ ਡਿਪਾਰਟਮੈਂਟਾਂ 'ਚ ਐਡਜਸਟ ਕਰ ਰਹੇ ਹਾਂਗੇ ਔਰ ਇਹ ਬਹੁਤ ਵੱਡਾ ਫੈਸਲਾ ਉਹਨਾਂ ਮੁਲਾਜ਼ਮਾਂ ਦੇ ਲਈ ਹੈ ਜਿਹੜੇ ਲਗਾਤਾਰ ਮੈਂ ਸਮਝਦਾ ਸੰਘਰਸ਼ ਕਰ ਰਹੇ ਸੀ, ਉਹ ਸਰਕਾਰ ਤੋਂ ਮੰਗ ਕਰ ਰਹੇ ਸੀ। ਉਹ 93 ਅਧਿਆਪਕ ਜਿਹੜੇ ਨੇਗੇ, ਆਉਣ ਵਾਲੇ ਸਮੇਂ 'ਚ ਡਿਫਰੈਂਟ ਡਿਪਾਰਟਮੈਂਟਾਂ 'ਚ ਐਡਜਸਟ ਹੋਣਗੇ। ਇਹਦੇ ਨਾਲ ਹੀ ਜਿਹੜਾ ਇੱਕ ਬਹੁਤ ਹੀ ਮਹੱਤਵਪੂਰਨ ਫੈਸਲਾ ਹੋਇਆਗਾ ਕਿ ਜਿਹੜਾ ਇਹ ਕਾਲਜ ਬੰਦ ਹੋਇਆਗਾ, ਉਸ ਕਾਲਜ ਦੇ ਵਿੱਚ ਅਸੀਂ ਇੱਕ ਘੱਟ ਗਿਣਤੀ ਮੈਡੀਕਲ ਕਾਲਜ ਸਥਾਪਿਤ ਕਰਨ ਜਾ ਰਹੇ ਹਾਂ। ਮੈਂ ਸਭ ਤੋਂ ਪਹਿਲਾਂ ਮੇਰੇ ਵੱਡੇ ਭਰਾ ਵਰਿੰਦਰ ਗੋਇਲ ਜੀ ਨੂੰ ਮੁਬਾਰਕਬਾਦ ਵੀ ਦੇਣਾ ਚਾਹੂੰਗਾ, ਕਿਉਂਕਿ ਸਾਡਾ ਦੋਨਾਂ ਦਾ ਹਲਕਾ ਗਾ ਲਹਿਰਾ ਗਾਗਾ। ਗਾਗਾ ਪਿੰਡ ਮੇਰੇ 'ਚ ਪੈਂਦਾ, ਲਹਿਰਾ ਇਹਨਾਂ ਦਾ ਗਾ, ਉਹ ਲਹਿਰਾ ਗਾਗਾ। ਇਸ ਗੱਲ ਕਰਕੇ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਕਿ ਬਾਬਾ ਹੀਰਾ ਸਿੰਘ ਭੱਠਲ ਟੈਕਨੀਕਲ ਕਾਲਜ ਜਿਹੜਾ ਲਹਿਰਾ ਗਾਗਾ ਸੀਗਾ, ਹੁਣ ਉਹ ਘੱਟ ਗਿਣਤੀ ਮੈਡੀਕਲ ਕਾਲਜ ਦੇ ਵਿੱਚ ਤਬਦੀਲ ਹੋ ਜਾਊਗਾ, ਜਿਹੜੀ ਇੱਕ ਬਹੁਤ ਹੀ ਵੱਡੀ ਮੈਂ ਸਮਝਦਾ ਪੰਜਾਬ ਦੇ ਉਸ ਬੈਕਵਰਡ ਇਲਾਕੇ ਦੇ ਲਈ ਮੈਡੀਕਲ ਸਹੂਲਤਾਂ ਹੋਣਗੀਆਂ। ਜਿੱਥੇ ਬੱਚੇ ਐਮਬੀਬੀਐਸ ਦੀ ਪੜ੍ਹਾਈ ਕਰਨਗੇ, ਉੱਥੇ ਨਾਲ ਦੀ ਨਾਲ ਬਹੁਤ ਵੱਡਾ ਜੇ ਗੱਲ ਕਰਾਂ ਲਹਿਰਾ ਗਾਗਾ, ਦੜਬਾ, ਸੁਨਾਮ, ਨਾਲ ਹੀ ਬੁਢਲਾਡਾ, ਮਾਨਸਾ, ਅੱਗੇ ਖਨੌਰੀ, ਪਾਤੜਾਂ, ਸਾਰੇ ਵੱਡੇ ਇਲਾਕੇ ਦੇ ਵਿੱਚ ਘੱਟੋ ਘੱਟ 150 ਕਿਲੋਮੀਟਰ ਦੇ ਅੰਦਰ ਇੱਕ ਉਹ ਸਹੂਲਤਾਂ ਹੋਣਗੀਆਂ ਜਿਹੜੀਆਂ ਕਿ ਬਹੁਤ ਹੀ ਅੱਛੀਆਂ ਹੋਣਗੀਆਂ। ਔਰ ਇਹਦੇ ਉੱਤੇ ਜਿਹੜਾ 100 ਸੀਟਾਂ, ਪਹਿਲੀ ਵਾਰ ਅਸੀਂ 100 ਸੀਟਾਂ ਅਲਾਟ ਕਰ ਰਹੇ ਹਾਂਗੇ ਔਰ 100 ਸੀਟਾਂ ਦੇ ਵਿੱਚੋਂ 50 ਸੀਟਾਂ ਜਿਹੜੀਆਂ ਨੇਗੀਆਂ ਉਹ ਪੰਜਾਬ ਸਰਕਾਰ ਦੇ ਹਿੱਸੇ ਆਉਣਗੀਆਂ ਔਰ 50 ਸੀਟਾਂ ਜਿਹੜੀਆਂ ਨੇਗੀਆਂ ਉਹ ਘੱਟ ਗਿਣਤੀ ਜਿਹੜੀ ਇੰਸਟੀਟਿਊਸ਼ਨ ਆ ਉਦੋਂ ਉਹ ਸੀਟਾਂ ਮਿਲਣਗੀਆਂ। ਔਰ ਇਹ ਜਿਹੜੀ ਅਸੀਂ ਲੀਜ਼ ਡੀਡ ਆ ਇਸ ਕਾਲਜ ਦੀ, ਉਹ 66 ਸਾਲ ਲਈ ਕੀਤੀ ਹੈਗੀ, ਤਾਂ ਕਿ ਉੱਥੇ ਜਿਹੜੇ ਬੱਚੇ ਪੜ੍ਹਨਗੇ ਵੀ ਔਰ ਲੋਕਾਂ ਦਾ ਸਰਕਾਰੀ ਰੇਟਾਂ ਦੇ ਆਧਾਰ ਦੇ ਉੱਤੇ, ਜੋ ਸਰਕਾਰੀ ਰੇਟ ਨੇਗੇ, ਉਸ ਦੇ ਆਧਾਰ ਦੇ ਉੱਤੇ ਲੋਕਾਂ ਦਾ ਵੱਡਾ ਇਲਾਜ ਹੋਊਗਾ। ਸੋ ਮੈਂ ਸਮਝਦਾ ਇੱਕ ਬਹੁਤ ਵੱਡਾ ਕ੍ਰਾਂਤੀਕਾਰੀ ਕਦਮ ਜਿਹੜਾ ਅੱਜ ਪੰਜਾਬ ਦੀ ਕੈਬਨਿਟ ਦੇ ਵਿੱਚ ਸਾਡੇ ਮਾਲਵੇ ਦੇ ਇਲਾਕੇ ਲਈ ਚੁਣਿਆ ਗਿਆ, ਖਾਸ ਕਰਕੇ ਸਾਡੇ ਉਹਨਾਂ ਇਲਾਕਿਆਂ ਦੇ ਵਿੱਚ ਚੁਣਿਆ ਗਿਆ ਜਿੱਥੇ ਮੈਡੀਕਲ ਦੀ ਬਹੁਤ ਵੱਡੀ ਘਾਟ ਸੀਗੀ। ਹਾਲਾਂਕਿ ਕੌਰੀਓ ਹਸਪੀਟਲ ਬਣਿਆ, ਚੀਮੇ ਹਸਪੀਟਲ ਬਣਿਆ, ਧੂਰੀ ਹਸਪੀਟਲ ਨਵੇਂ ਬਣੇ ਨੇਗੇ, ਲਹਿਰੇ ਹਸਪੀਟਲ ਆਲਰੇਡੀ ਚੱਲਦਾ ਗਾ, ਪਰ ਲੇਕਿਨ ਇਹ 220 ਬੈੱਡ ਦਾ ਜਿੱਥੇ ਨਵਾਂ ਹਸਪੀਟਲ ਬਣੂਗਾ, ਕਿਉਂਕਿ ਬਿਲਡਿੰਗ ਆਲਰੇਡੀ ਤਿਆਰ ਆ, ਬਿਲਡਿੰਗ ਆਲਰੇਡੀ ਤਿਆਰ ਆ ਕਿ 220 ਬੈੱਡ ਦੀ ਇਨੀਸ਼ੀਅਲੀ ਮਨਜ਼ੂਰੀ ਆ, ਇਹਨੂੰ ਅਸੀਂ 421 ਬੈੱਡ ਦੇ ਵਿੱਚ ਆਉਣ ਵਾਲੇ ਸਮੇਂ 'ਚ ਤਬਦੀਲ ਕਰਾਂਗੇ। ਤੇ ਇਸ ਤੋਂ ਬਿਨਾਂ ਗਮਾਡਾ ਦੇ ਅੰਦਰ ਬਹੁਤ ਸਾਰੀਆਂ ਪ੍ਰਾਪਰਟੀਆਂ, ਜਿਵੇਂ ਐਰੋ ਸਿਟੀ ਦੀ ਗੱਲ ਕਰ ਲਈਏ, IT city ਦੀ ਗੱਲ ਕਰ ਲਈਏ, ਈਕੋ ਸਿਟੀ ਦੀ ਗੱਲ ਕਰ ਲਈਏ ਜਾਂ ਰਿਹਾਇਸ਼ੀ ਪਲਾਟ, ਵਪਾਰਕ ਪਲਾਟ, ਗਰੁੱਪ ਹਾਊਸਿੰਗ ਸਾਈਟਸ, ਇਹ ਸਾਰੀਆਂ ਸਾਈਟਸ ਦੇ ਅੰਦਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਾਈਟਸ ਨੇਗੀਆਂ, ਐਦਾਂ ਦੀਆਂ ਜਗ੍ਹਾ ਨੇਗੀਆਂ ਜਿਨ੍ਹਾਂ ਤੇ ਇੱਕ ਵਾਰ ਵੀ ਬੋਲੀ ਨਹੀਂ ਹੋਈ। ਜਦੋਂ ਦਾ ਗਲਾਡਾ ਗਮਾਡਾ ਬਣਿਆਗਾ, ਇੱਕ ਵਾਰ ਵੀ, ਸਿੰਗਲ ਵਾਰ ਵੀ ਉਹਨਾਂ ਪਲਾਟਸ ਦੀ ਬੋਲੀ ਦੇਣ ਦੇ ਲਈ ਕੋਈ ਵਿਅਕਤੀ ਨਹੀਂ ਪਹੁੰਚਿਆ, ਕਿਉਂਕਿ ਰੇਟ ਜਿਹੜੇ ਸੀ ਉਹ ਬਹੁਤ ਜ਼ਿਆਦਾ ਹਾਈ ਹੋ ਗਏ ਸੀ। ਯਾਨੀ ਇਹ ਫਰੰਟ ਰੇਟ ਜਿਹੜਾ ਮੰਨ ਲਓ 1 ਲੱਖ ਰੁਪਏ ਗਜ ਨੂੰ ਵਿਕ ਗਿਆ ਔਰ ਨਾਲ ਦਾ ਪਿਛਲਾ ਵੀ ਉਸੇ ਹਿਸਾਬ ਦੇ ਨਾਲ 1 ਲੱਖ ਨੂੰ ਪਹੁੰਚਾਤਾ, ਪਰ ਲੇਕਿਨ ਉੱਥੇ ਕੋਈ ਬੋਲੀ ਦੇਣ ਲਈ ਨਹੀਂ ਆਇਆ। ਅਸੀਂ ਪਿਛਲੀ ਕੈਬਨਿਟ ਦੇ ਅੰਦਰ ਇੱਕ ਜਿਹੜੀ ਪੈਨਲ ਬਣਾਇਆ ਸੀ, ਉਸ ਪੈਨਲ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਅਸੀਂ ਰੇਟ ਜਿਹੜੇ ਨੇਗੇ ਉਹ ਘਟਾਏ ਨੇਗੇ ਤਾਂ ਕਿ ਉਹ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਸੋਲਡ ਹੋ ਸਕਣ। ਇਹਦੇ ਅੰਦਰ ਅਸੀਂ ਤਿੰਨ ਜਿਹੜੇ ਇੰਡੀਪੈਂਡੈਂਟ ਸਾਡੇ ਆਬਜ਼ਰਵਰ ਸੀ, ਸਾਡੇ ਸਲਾਹਕਾਰ ਸੀਗੇ, ਉਹ ਬਣਾਏ ਸੀਗੇ। ਉਹਨਾਂ ਤਿੰਨਾਂ ਦੀ ਰਿਪੋਰਟ ਜਿਹੜੀ ਆ, ਉਹ ਰਿਪੋਰਟ ਦੇ ਆਧਾਰ ਦੇ ਉੱਤੇ ਅਸੀਂ ਲਗਭਗ 22% ਰੇਟ ਜਿਹੜੇ ਨੇਗੇ ਉਹਨਾਂ ਸਾਈਟਾਂ ਦੇ ਘਟਾ ਕੇ ਬੋਲੀ ਅਸੀਂ ਲਾਵਾਂਗੇ। ਜਿਨ੍ਹਾਂ ਦੀ ਬੋਲੀ ਹੁਣ ਤੱਕ ਇੱਕ ਵਾਰ ਵੀ ਨਹੀਂ ਲੱਗੀ ਸੀ, ਉਹਨਾਂ ਸਾਈਟਸ ਦੀ ਬੋਲੀ ਜਿਹੜੀ ਆ ਉਹ ਲਗਭਗ 22% ਜਿਹੜੀ ਆ ਉਹ ਡਾਊਨ ਜਾ ਕੇ ਲੱਗੂਗੀ, ਤਾਂ ਕਿ ਉਹ ਸਾਰੀਆਂ ਸਾਈਟਸ ਜਿਹੜੀਆਂ 10 ਸਾਲ ਤੋਂ, 15 ਸਾਲ ਤੋਂ, 20 ਸਾਲ ਤੋਂ ਕਿਸੇ ਨਾ ਕਿਸੇ ਕਾਰਨ ਖਾਲੀ ਹੋਈਆਂ ਪਈਆਂ ਸੀਗੀਆਂ, ਉਹ ਜਿਹੜੀ ਆ ਅਸੀਂ ਅੱਜ ਉਸ ਨੂੰ ਮਨਜ਼ੂਰੀ ਦਿੱਤੀ ਆ। ਸੋ ਇਹਦੇ ਵਿੱਚ ਕਟੌਤੀ ਜਿਹੜੀ ਆ 22.50 ਜਿਹੜੀ ਆ ਕਟੌਤੀ ਕਰਨ ਦਾ ਜਿਹੜਾ ਸਾਨੂੰ ਮਲੰਕਾਨ ਸਾਨੂੰ ਸੁਜੈਸਟ ਕੀਤਾ ਗਾ, ਅਸੀਂ ਉਹ ਮੰਨਿਆ ਗਾ। ਸੋ ਇਹਦੇ ਨਾਲ ਮੈਂ ਸਮਝਦਾ ਬਹੁਤ ਜਿਹੜੀ ਸਾਡੀ ਪ੍ਰਾਪਰਟੀ ਸਰਕਾਰ ਦੀ ਪੈਂਡਿੰਗ ਪਈ ਸੀ, ਜਿਹੜੀ ਵਿਕ ਨਹੀਂ ਰਹੀ ਸੀ ਕਿਸੇ ਨਾ ਕਿਸੇ ਕਾਰਨ, ਉਹ ਪ੍ਰਾਪਰਟੀ ਵੀ ਜਿਹੜੀ ਵਿਕ ਜੂਗੀ। ਇਸ ਤੋਂ ਬਿਨਾਂ ਬਹੁਤ ਇੱਕ ਅਹਿਮ ਫੈਸਲਾ ਲੈਂਦੇ ਆ ਜਿਹੜਾ ਮੈਂ ਸਮਝਦਾ ਪੰਜਾਬ ਦੇ ਐਜੂਕੇਸ਼ਨ ਦੇ ਖੇਤਰ ਦੇ ਅੰਦਰ ਪੰਜਾਬ ਦੇ ਸਿੱਖਿਆ ਦੇ ਖੇਤਰ ਦੇ ਅੰਦਰ ਇੱਕ ਬਹੁਤ ਹੀ ਕ੍ਰਾਂਤੀਕਾਰੀ ਕਦਮ ਜਿਹੜਾ ਪਹਿਲੀ ਵਾਰ ਦੇਸ਼ ਦੇ ਇਤਿਹਾਸ ਦੇ ਅੰਦਰ, ਭਾਰਤ ਦੇ ਇਤਿਹਾਸ ਦੇ ਅੰਦਰ ਇੱਕ ਬਹੁਤ ਹੀ ਕ੍ਰਾਂਤੀਕਾਰੀ ਕਦਮ ਜਿਹੜਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੁੱਕਿਆ ਗਿਆ, ਉਹ ਹੈਗਾ ਕਿ Punjab Private Digital Open University ਨੀਤੀ ਜਿਹੜੀ ਆ 2026 ਦੀ ਪ੍ਰਵਾਨਗੀ। ਅਸੀਂ ਪਾਲਿਸੀ ਲੈ ਕੇ ਆਇਆਂਗੇ ਕਿ ਡਿਜੀਟਲ ਓਪਨ ਯੂਨੀਵਰਸਿਟੀਆਂ, ਪਹਿਲਾਂ ਓਪਨ ਯੂਨੀਵਰਸਿਟੀਆਂ ਸੀਗੀਆਂ ਯੂਜੀਸੀ ਦੀ ਗਾਈਡਲਾਈਨ ਦੇ ਅੰਦਰ, ਹੁਣ ਇੱਕ ਨਵੀਂ ਜਿਹੜੀ ਆ Punjab Private Digital Open University, ਇਹਦੇ ਨਾਲ ਬਹੁਤ ਕ੍ਰਾਂਤੀਕਾਰੀ ਤਬਦੀਲੀ ਜਿਹੜੀ ਆ ਉਹ ਐਜੂਕੇਸ਼ਨ ਦੇ ਖੇਤਰ 'ਚ ਆਊਗੀ ਔਰ ਬਹੁਤ ਵੱਡੇ ਪੱਧਰ ਤੇ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ, ਦੇਸ਼ ਦੇ ਲੋਕਾਂ ਦਾ ਇਹਦੇ ਤਾਂ ਭਲਾ ਹੋਊਗਾ। ਇਹਦੇ ਵਿੱਚ ਕੀ ਹੋਊਗਾ ਕਿ ਜਿਹੜਾ ਅੱਜ ਕੱਲ੍ਹ ਕਿਉਂਕਿ ਨਵੇਂ ਜਨਰੇਸ਼ਨ ਆ, ਜਿਹੜੀ ਨਿਊ ਜਨਰੇਸ਼ਨ ਆ, ਉਹਦੇ ਪੜ੍ਹਨ ਦੇ ਮੈਥਡ ਜਿਹੜੇ ਨੇਗੇ ਉਹ ਬਦਲਦੇ ਨੇਗੇ। ਲੋਕ AI ਰਾਹੀਂ ਲਾਏ, ਲੋਕ YouTube ਰਾਹੀਂ, ਲੋਕ ਡਿਫਰੈਂਟ ਜਿਹੜੇ ਡਿਜੀਟਲ ਪਲੇਟਫਾਰਮ ਨੇ ਉਹਨਾਂ ਦੇ ਰਾਹੀਂ ਐਜੂਕੇਸ਼ਨ ਜਿਹੜੀ ਆ ਉਹ ਪ੍ਰਾਪਤ ਕਰਦੇ ਨੇਗੇ। ਸੋ ਅਸੀਂ ਪਹਿਲੀ ਪੰਜਾਬ ਦੇ ਅੰਦਰ ਅਸੀਂ ਪ੍ਰਾਈਵੇਟ ਲੋਕਾਂ ਨੂੰ ਦਿੱਤੀ ਆ, ਪ੍ਰਾਈਵੇਟ ਡਿਜੀਟਲ ਓਪਨ ਯੂਨੀਵਰਸਿਟੀ ਦੀ ਸਥਾਪਨਾ ਕੀਤੀ ਆ। ਸੋ ਇੱਕ ਬਹੁਤ ਹੀ ਕ੍ਰਾਂਤੀਕਾਰੀ ਕਦਮ ਜਿਹੜਾ ਸਿੱਖਿਆ ਦੇ ਖੇਤਰ ਦੇ ਵਿੱਚ ਪੰਜਾਬ ਨੇ ਚੁੱਕਿਆ ਔਰ ਪੰਜਾਬ ਜਿਹੜਾ ਦੇਸ਼ ਦੇ ਅੰਦਰ ਪਹਿਲਾ ਸੂਬਾ ਬਣਿਆ, ਪਹਿਲਾ ਸਟੇਟ ਬਣਿਆ ਜਿਹਨੇ ਡਿਜੀਟਲ ਯੂਨੀਵਰਸਿਟੀ ਦੀ ਸਥਾਪਨਾ ਨੂੰ ਪਾਲਿਸੀ ਨੂੰ ਮਨਜ਼ੂਰੀ ਦਿੱਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਲਿਸੀ ਜਿਹੜੀ ਆ ਯੂਨੀਵਰਸਿਟੀਆਂ ਬਣ ਕੇ ਤਿਆਰ ਹੋਣਗੀਆਂ। ਇਹਦੇ ਵਿੱਚ ਅਸੀਂ ਸਾਰਾ ਸਟਰਕਚਰ ਬਣਾਇਆ ਹੈ ਕਿਸ ਤਰ੍ਹਾਂ ਜਿਹੜਾ ਹੋਣਾਗਾ। ਸੋ ਇਹਦੇ ਵਿੱਚ ਭਵਿੱਖ ਦੇ ਵਿੱਚ ਜਿਹੜੀ ਆ ਜੇ ਮੈਂ ਗੱਲ ਕਰਾਂ ਗਲੋਬਲ ਵਰਲਡ ਐਜੂਕੇਸ਼ਨ ਦੀ, ਤਾਂ ਆਉਣ ਵਾਲੇ ਸਮੇਂ ਜਿਵੇਂ ਵੈਸਟਰਨ ਗਵਰਨਰਸ ਯੂਨੀਵਰਸਿਟੀ ਦਾ ਮਾਡਲ ਆ ਜਿਹੜੀ USA ਦੇ ਅੰਦਰ ਆ, ਯੂਨੀਵਰਸਿਟੀ ਆਫ ਫਿਨਿਕਸ USA ਦੇ ਅੰਦਰ ਆ, ਵਰਲਡ ਯੂਨੀਵਰਸਿਟੀ ਜਿਹੜੀ ਵਾਲਡਨ ਯੂਨੀਵਰਸਿਟੀ USA ਆ, ਓਪਨ ਯੂਨੀਵਰਸਿਟੀ ਮਲੇਸ਼ੀਆ, ਇਸ ਤਰ੍ਹਾਂ ਦੀਆਂ ਜਿਹੜੀਆਂ ਉਸ ਦੇ ਤਰਜ਼ ਦੇ ਉੱਤੇ ਇਹ ਯੂਨੀਵਰਸਿਟੀ ਦੀ ਅਸੀਂ ਸਥਾਪਨਾ ਪੰਜਾਬ 'ਚ ਕਰਨ ਜਾ ਰਹੇ ਹਾਂ। ਸੋ ਇਹਦੇ ਨਾਲ ਪੰਜਾਬ ਦੇ ਅੰਦਰ ਕ੍ਰਾਂਤੀਕਾਰੀ ਤਬਦੀਲੀਆਂ ਆਉਣਗੀਆਂ ਔਰ ਬਹੁਤ ਸਾਰੇ ਲੋਕ ਜਿਹੜੇ ਚਾਹੇ ਸਰਵਿਸ ਖੇਤਰ ਦੇ ਅੰਦਰ ਨੇਗੇ ਜਾਂ ਜਿਹੜੇ ਰੈਗੂਲਰ ਕਲਾਸਾਂ ਲਾ ਕੇ ਨਹੀਂ ਪੜ੍ਹ ਸਕਦੇ ਸੀਗੇ, ਨਹੀਂ ਜਾ ਸਕਦੇ ਸੀਗੇ, ਔਰ ਉਹਨਾਂ ਲੋਕਾਂ ਨੂੰ ਆਪਣੇ ਘਰਾਂ 'ਚ ਬੈਠ ਕੇ ਆਪਣੇ ਮੋਬਾਈਲ ਫੋਨ ਦੇ ਰਾਹੀਂ, ਆਪਣੇ ਲੈਪਟਾਪ ਦੇ ਰਾਹੀਂ, ਆਪਣੇ ਕੰਪਿਊਟਰ ਦੇ ਰਾਹੀਂ ਡਿਜੀਟਲ ਦੇ ਤੌਰ ਦੇ ਉੱਤੇ ਉਹ ਲੋਕ ਜਿਹੜੇ ਨੇਗੇ ਆਪਣੀ ਪੜ੍ਹਾਈ ਕਰ ਸਕਣਗੇ। ਗ੍ਰੈਜੂਏਟ, ਪੋਸਟ ਗ੍ਰੈਜੂਏਟ, ਜਿਸ ਵੀ ਪ੍ਰਕਾਰ ਜਿਹੜਾ ਵਾ ਸਿਸਟਮ ਹੋਊਗਾ ਉਹਦੀ ਡਿਗਰੀ ਜਿਹੜੀ ਆ ਲੈ ਸਕਣਗੇ। ਸੋ ਇਹ ਨਿਊ ਏਜ ਜਿਹੜਾ ਹਾਇਰ ਐਜੂਕੇਸ਼ਨ ਸਿਸਟਮ ਆ, new age AI enabled, new age AI enabled new education system ਜਿਹੜਾ ਅਸੀਂ ਸ਼ੁਰੂ ਕੀਤਾਗਾ। ਸੋ ਇਹ ਬਹੁਤ ਵੱਡਾ ਇਤਿਹਾਸਕ ਫੈਸਲਾ ਪੰਜਾਬ ਦੇ ਅੰਦਰ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਲਿਆ ਗਾ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਨਾ ਚਾਹੂੰਗਾ ਕਿ ਉਹਨਾਂ ਨੇ ਫੈਸਲਾ ਲੈ ਕੇ, ਮੈਂ ਸਮਝਦਾ, ਦੇਸ਼ ਦੇ ਅੰਦਰ ਸਿੱਖਿਆ ਦੀ ਕ੍ਰਾਂਤੀ, ਕਿਉਂਕਿ ਆਮ ਆਦਮੀ ਪਾਰਟੀ ਦੇਸ਼ ਦੇ ਅੰਦਰ ਇਸ ਲਈ ਜਾਣੀ ਜਾਂਦੀ ਆ ਕਿ ਐਜੂਕੇਸ਼ਨ ਦੇ ਅੰਦਰ ਸੁਧਾਰ ਕਰ ਰਹੀ ਆ, ਹੈਲਥ ਸੈਕਟਰ ਦੇ ਅੰਦਰ ਸੁਧਾਰ ਕਰ ਰਹੀ ਆ। ਸੋ ਅੱਜ ਐਜੂਕੇਸ਼ਨ ਦੀ ਜਿਹੜੀ ਇਹ ਹੋਈ ਆ, ਇਹਦੇ ਨਾਲ ਮੈਂ ਸਮਝਦਾ ਇੱਕ ਅਤੀ ਆਧੁਨਿਕ ਡਿਜੀਟਲ ਇਨਫਰਾਸਟ੍ਰਕਚਰ ਬਣੂਗਾ, ਜਿਹਦੇ ਅੰਦਰ ਡਿਫਰੈਂਟ ਮੋਡਸ ਹੋਣਗੇ, IT server room ਸਥਾਪਿਤ ਕੀਤੇ ਜਾਣਗੇ। ਇਹ ਸਾਰਾ ਅੱਗੇ ਪ੍ਰੋਸੀਜਰ ਅਗਰ ਬਹੁਤ ਲੰਬਾ ਗਾ। ਸੋ ਇਹ ਮੈਂ ਸਮਝਦਾ ਦੇਸ਼ ਦਾ ਪਹਿਲਾ ਪੰਜਾਬ ਸੂਬਾ ਬਣ ਗਿਆ ਔਰ ਜਿਹਦੇ ਅੰਦਰ ਇਹ ਡਿਜੀਟਲ ਯੂਨੀਵਰਸਿਟੀ ਦੀ ਸਥਾਪਨਾ ਹੋਈ ਆ। ਹੁਣ ਤੁਹਾਨੂੰ ਘਰ ਬੈਠ ਕੇ ਹੀ ਆਪਣਾ ਸ਼ਹਿਰ ਬਦਲਣ ਦੀ ਲੋੜ ਨਹੀਂ, ਹੋਸਟਲ 'ਚ ਰਹਿਣ ਦੀ ਲੋੜ ਨਹੀਂ, ਫੀਸ ਭਰ ਕੇ ਜਿਹੜਾ ਹੈਗਾ ਤੁਸੀਂ ਉਸ ਡਿਜੀਟਲ ਯੂਨੀਵਰਸਿਟੀ ਦੇ ਉੱਤੇ ਡਿਗਰੀ ਕਰ ਸਕਦੇ ਹੋ ਔਰ ਇਹਦੇ ਨਾਲ ਤੁਹਾਡਾ ਪੜ੍ਹਾਈ ਦਾ, ਐਜੂਕੇਸ਼ਨ ਦਾ ਖਰਚਾ ਵੀ ਘਟੂਗਾ। ਸੋ ਇਹ ਇੱਕ ਅਹਿਮ ਫੈਸਲਾ ਜਿਹੜਾ ਉਹ ਪੰਜਾਬ ਸਰਕਾਰ ਨੇ ਲਿਆ ਗਾ। ਇਸ ਤੋਂ ਬਿਨਾਂ ਹੋਰ ਕਾਫੀ ਸਾਰੇ ਫੈਸਲੇ ਲਏ ਨੇਗੇ, ਉਹਨਾਂ ਦੀ ਫਰਦਰ ਬਰੀਫਿੰਗ ਜਿਹੜੀ ਆ ਮੇਰੇ ਕੈਬਨਿਟ ਕਲੀਗ ਵਰਿੰਦਰ ਗੋਇਲ ਜੀ ਵੀ ਕਰਨਗੇ, ਜਿਹੜੇ ਆਲਰੇਡੀ ਲਹਿਰਾ ਕਾਲਜ ਆ ਤੇ ਮੈਡੀਕਲ ਕਾਲਜ ਆ, ਉਹਦੀ ਵੀ ਗੱਲ ਕਰਨਗੇ ਜੀ।
ਸਾਰੇ ਮੀਡੀਆ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਹਰਪਾਲ ਸਿੰਘ ਜੀ ਚੀਮਾ ਸਾਹਿਬ ਦਾ, ਜਿਨ੍ਹਾਂ ਨੇ ਵਿਸਥਾਰ ਦੇ ਨਾਲ ਕੈਬਨਿਟ ਦੇ ਫੈਸਲਿਆਂ ਬਾਰੇ ਦੱਸਿਆ। ਸੋ ਅੱਜ ਮੈਨੂੰ ਬੜਾ ਖੁਸ਼ੀ ਮਹਿਸੂਸ ਹੋ ਰਹੀ ਹੈ ਦੱਸਦਿਆਂ ਕਿ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਜੋ ਕੈਬਨਿਟ ਦੀ ਮੀਟਿੰਗ ਹੋਈ, ਉਹਦੇ ਵਿੱਚ ਬਹੁਤ ਵੱਡਾ ਫੈਸਲਾ ਜੋ ਲਹਿਰੇ ਗਾਗੇ ਦੇ ਵਿੱਚ ਗਵਰਨਮੈਂਟ ਪੋਲੀਟੈਕਨਿਕ ਚੱਲਦਾ ਸੀ, ਜਦੋਂ ਇਹਦੀ ਸਟਾਰਟਿੰਗ ਹੋਈ ਸੀ, ਬਹੁਤ ਵਧੀਆ ਕਾਲਜ ਸੀ ਤੇ ਬੜੇ ਚੰਗੇ ਢੰਗ ਦੇ ਨਾਲ ਚੱਲ ਰਿਹਾ ਸੀ। ਪਰ ਪਿਛਲੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ ਇਸ ਕਾਲਜ ਦਾ ਨਾਮ ਬਦਲ ਕੇ ਗਵਰਨਮੈਂਟ ਪੋਲੀਟੈਕਨਿਕ ਦੀ ਜਗ੍ਹਾ ਬਾਬਾ ਹੀਰਾ ਸਿੰਘ ਭੱਠਲ ਕਾਲਜ ਕੀਤਾ ਗਿਆ ਤੇ ਉਹ ਟਰਸਟ ਦੇ ਨਾਂ ਤੇ ਇਹ ਕਾਲਜ ਚੱਲਿਆ। ਕਾਲਜ ਚੱਲਿਆ ਤੇ ਅਲਟੀਮੇਟਲੀ ਕਾਂਗਰਸ ਦੇ ਰਾਜ ਦੇ ਵਿੱਚ ਹੀ ਇਹ ਕਾਲਜ ਬੰਦ ਹੋ ਗਿਆ। 36 ਮਹੀਨਿਆਂ ਤੋਂ ਲੋਕਾਂ ਨੂੰ ਤਨਖਾਹ ਨਹੀਂ ਮਿਲੀ ਤੇ ਜਿਹੜੇ 104 ਮੁਲਾਜ਼ਮ ਸੀ, ਉਹ ਮੁਲਾਜ਼ਮ ਸੜਕ ਤੇ ਆ ਗਏ। ਕਿਸੇ ਨੇ ਲੋਨ ਲਿਆ ਹੋਇਆ ਸੀ, ਕਿਸੇ ਨੇ ਕੁਝ ਕਿਹਾ ਸੀ। ਸੋ ਲੋਕਾਂ ਦੀ ਬਹੁਤ ਮਾੜੀ ਹਾਲਤ ਜਿਹੜੀ ਮੁਲਾਜ਼ਮਾਂ ਦੀ ਸੀ। ਸੋ ਹੁਣ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਫੈਸਲਾ ਕੀਤਾ ਹੈ ਕਿ ਜਿਹੜੇ ਇਹ ਮੁਲਾਜ਼ਮ ਸੀ, ਇਹਨਾਂ ਮੁਲਾਜ਼ਮਾਂ ਨੂੰ ਦੂਜੇ ਕਾਲਜਾਂ ਦੇ ਵਿੱਚ, ਜੋ ਟੈਕਨੀਕਲ ਯੂਨੀਵਰਸਿਟੀ ਦੇ ਦੂਜੇ ਕਾਲਜ ਚੱਲਦੇ ਆ, ਉਹਨਾਂ ਕਾਲਜਾਂ ਦੇ ਵਿੱਚ ਐਡਜਸਟ ਕੀਤਾ ਜਾਵੇਗਾ, ਜਿਵੇਂ ਕਿ ਉਹਨਾਂ ਸਾਰਿਆਂ ਦੀ ਮੰਗ ਸੀ। ਸੋ ਇਹ ਜਿਹੜੇ ਮੁਲਾਜ਼ਮ ਸੀ, ਪਿਛਲੇ ਦਿਨੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲੇ ਸੀ ਤਾਂ ਮਾਨ ਸਾਹਿਬ ਨੇ ਗੱਲ ਕਹੀ ਤੇ ਕਹਿੰਦੇ ਆਪਾਂ ਤਾਂ ਚੁੱਲ੍ਹੇ ਜਲਾਉਣ ਵਾਲੇ ਆ, ਤੇ ਚੁੱਲ੍ਹੇ ਬੁਝਾਉਣ ਵਾਲੇ ਨਹੀਂ ਹੈਗੇ। ਉਹੀ ਗੱਲ ਤੇ ਪਹਿਰਾ ਦਿੰਦੇ ਅੱਜ ਇਹ ਬਹੁਤ ਵੱਡੀ ਰਾਹਤ ਹੈ ਜਿਹੜੀ ਉਹਨਾਂ ਮੁਲਾਜ਼ਮਾਂ ਨੂੰ ਦਿੱਤੀ ਗਈ ਹੈ ਤੇ ਬਹੁਤ ਵੱਡਾ ਫੈਸਲਾ ਹੈ, ਇਸ ਦਾ ਅਸੀਂ ਸਵਾਗਤ ਕਰਦੇ ਹਾਂ। ਤੇ ਇਸ ਤੋਂ ਬਾਅਦ ਜਿਹੜੇ ਇਹ ਕਾਲਜ ਦੀ ਬਿਲਡਿੰਗ ਪਿਛਲੇ ਲੰਬੇ ਸਮੇਂ ਤੋਂ ਖਾਲੀ ਪਈ ਸੀ, ਖੰਡਰ ਬਣ ਰਹੀ ਸੀ, ਤੇ ਹੁਣੇ ਫੈਸਲਾ ਕੀਤਾ ਹੈ ਕਿ ਇਸ ਕਾਲਜ ਦੀ ਬਿਲਡਿੰਗ ਦੀ ਜਗ੍ਹਾ ਤੇ ਮੈਡੀਕਲ ਕਾਲਜ ਲਹਿਰਾ ਗਾਗਾ ਵਿਖੇ ਬਣਾਇਆ ਜਾਵੇਗਾ ਤੇ ਜਿਸ ਦੇ ਵਿੱਚ ਇੱਕ ਮਹੀਨੇ ਬਾਅਦ ਇੱਥੇ ਜਿਹੜਾ ਹਸਪੀਟਲ ਹੈ, ਹਸਪੀਟਲ ਸ਼ੁਰੂ ਹੋ ਜਾਏਗਾ ਤੇ ਨਾਲ ਇੱਕ ਸਾਲ ਦੇ ਅੰਦਰ ਅੰਦਰ, ਇੱਕ ਸਾਲ ਦੇ ਅੰਦਰ ਅੰਦਰ ਇੱਥੇ 400 ਬੈੱਡ ਦਾ ਹਸਪੀਟਲ ਚੱਲੇਗਾ। ਤੇ ਇਸ ਹਸਪੀਟਲ ਦੀ ਮੈਡੀਕਲ, ਜਿਸ ਤਰ੍ਹਾਂ ਮੈਡੀਕਲ ਕੌਂਸਲ ਆਫ ਇੰਡੀਆ ਹੈ, ਉਸ ਦੀ ਹਦਾਇਤਾਂ ਦੇ ਮੁਤਾਬਕ ਸਾਰੇ ਐਕਸਪਰਟ ਡਾਕਟਰ ਸਭ ਕੁਝ ਉੱਥੇ ਹੋਏਗਾ। ਤੇ ਇਸ ਦੇ ਨਾਲ ਹੀ ਮੈਡੀਕਲ ਕਾਲਜ ਨੂੰ ਇੱਕ ਰੂਰਲ ਤੇ ਇੱਕ ਅਰਬਨ ਜਿਹੜੇ ਹਸਪੀਟਲ ਨਾਲ ਹੁੰਦੇ ਨੇ, ਉਹ ਦੋ ਹਸਪੀਟਲ ਵੀ, ਇੱਕ ਖਨੌਰੀ ਦਾ ਤੇ ਦੂਜਾ ਮੂਨਕ ਦਾ, ਉਹ ਜਿਹੜੇ ਹਸਪੀਟਲ ਨੇ ਉਹ ਵੀ ਇਸੇ ਮੈਡੀਕਲ ਕਾਲਜ ਦੇ ਤਹਿਤ ਚੱਲਣਗੇ। ਸੋ ਹਲਕੇ ਲਹਿਰੇ ਦੇ ਵਿੱਚ ਵੱਡੀਆਂ ਤਾਕਤਾਂ, ਜਿਸ ਤਰ੍ਹਾਂ ਇੱਥੇ ਮੁੱਖ ਮੰਤਰੀ ਵੀ ਰਹੇ, ਡਿਪਟੀ ਮੁੱਖ ਮੰਤਰੀ ਵੀ ਰਹੇ ਤੇ ਫਾਈਨੈਂਸ ਮਿਨਿਸਟਰ ਸਾਹਿਬ ਨੇ ਵੀ ਇਹਨੂੰ ਰਿਪਰੈਜ਼ੈਂਟ ਕੀਤਾ, ਪਰ ਹਲਕੇ ਲਹਿਰੇ ਦੇ ਨਾਲ ਜਿਹੜਾ ਪਛੜੇਪਨ ਦਾ ਸ਼ਬਦ ਸੀ ਉਹ ਉਤਰਿਆ ਨਹੀਂ, ਪਛੜੇਪਨ ਦਾ ਸ਼ਬਦ ਉਸੇ ਤਰ੍ਹਾਂ ਲੱਗਿਆ ਰਿਹਾ। ਤੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਮੈਡੀਕਲ ਕਾਲਜ ਲਹਿਰੇ ਦੇ ਵਿੱਚ ਖੋਲ੍ਹਣ ਦੀ ਪ੍ਰਵਾਨਗੀ ਦੇ ਕੇ ਮੈਂ ਸਮਝਦਾ ਜਿਹੜਾ ਪਛੜੇਪਨ ਦਾ ਸ਼ਬਦ ਸੀ ਉਹ ਹਟਾ ਤਾ। ਲਹਿਰਾ ਨਕਸ਼ੇ ਤੇ ਆ ਜਾਏਗਾ, ਲੋਕਾਂ ਨੂੰ ਬਹੁਤ ਰੁਜ਼ਗਾਰ ਮਿਲੇਗਾ ਤੇ ਮੈਡੀਕਲ ਸਹੂਲਤਾਂ ਜਿਹੜੀਆਂ ਲਹਿਰੇ ਗਾਗੇ ਏਰੀਏ ਦੇ ਵਿੱਚ ਨਾ ਮਾਤਰ ਸੀ। ਅਸੀਂ ਬੜੀ ਕੋਸ਼ਿਸ਼ ਕੀਤੀ ਸਾਡੀ ਸਰਕਾਰ ਆਉਣ ਤੋਂ ਬਾਅਦ, ਉੱਥੇ ਅਸੀਂ ਮੁਹੱਲਾ ਕਲੀਨਿਕ ਵੀ ਖੋਲ੍ਹੇ, ਪਰ ਪਹਿਲਾਂ ਸਹੂਲਤਾਂ ਨਾ ਮਾਤਰ ਸੀ। ਹੁਣ ਬਹੁਤ ਵੱਡੀ ਸਹੂਲਤ ਹੈ ਜਿਹੜੀ ਉਹ ਮੈਡੀਕਲ ਕਾਲਜ ਦੇ ਥਰੂ ਸਾਰੇ ਇਲਾਕੇ ਨੂੰ, ਲਹਿਰੇ ਨੂੰ ਤੇ ਨਾਲ ਐਡਜੋਇਨਿੰਗ ਦਿੜਬਾ ਹਲਕਾ, ਜਿਹਨੂੰ ਮਾਣਯੋਗ ਹਰਪਾਲ ਸਿੰਘ ਜੀ ਚੀਮਾ ਸਾਹਿਬ ਰਿਪਰੈਜ਼ੈਂਟ ਕਰਦੇ ਆ, ਸਾਡਾ ਇਕੱਠੇ ਹੀ ਹਲਕਾ, ਜਿਵੇਂ ਇਹਨਾਂ ਨੇ ਦੱਸਿਆ ਗਾਗਾ ਤੇ ਲਹਿਰਾ। ਹੁਣ ਲਹਿਰੇ ਦਾ ਨਾਂ ਲਹਿਰੇ ਦਾ ਤੇ ਜੋ ਜ਼ਮੀਨ ਹੈ ਜਿਹੜੀ ਗਾਗੇ ਕੰਨੀ ਹੈ ਉਹ, ਸੋ ਇਕੱਠਾ ਹੀ ਹਲਕਾ ਹੈ ਤੁਹਾਡੀ
ਮੇਰੀ ਜ਼ਮੀਨ ਸਾਡੀ ਹੈ।
ਤੇ ਸੁਨਾਮ ਹਲਕਾ ਵੀ ਆਪਣਾ ਸ਼ਤਰਾਣਾ ਹਲਕਾ ਵੀ, ਬੁਢਲਾਡਾ ਹਲਕਾ ਵੀ ਤੇ ਨਾਲ ਹਰਿਆਣੇ ਦੇ ਬਿਲਕੁਲ ਐਡਜੋਇਨਿੰਗ ਪਿੰਡ ਨੇ, ਹਰਿਆਣੇ ਦੇ ਵੀ ਕਈ, ਖਾਸ ਤੌਰ ਤੇ ਫਤਿਹਾਬਾਦ ਜ਼ਿਲ੍ਹੇ ਨੂੰ, ਹਰਿਆਣੇ ਨੂੰ ਵੀ ਬਹੁਤ ਵੱਡਾ ਫਾਇਦਾ ਜਿਹੜਾ ਇਸ ਮੈਡੀਕਲ ਕਾਲਜ ਦਾ ਹੋਏਗਾ। ਸੋ ਇਹ ਮੈਂ ਸਮਝਦਾ ਲਹਿਰੇ ਹਲਕੇ ਦੇ ਲਈ ਤੇ ਸਾਰੇ ਸਾਡੇ ਗੁਆਂਢ ਦੇ ਲਈ ਬਹੁਤ ਵੱਡੇ ਫਖਰ ਦੀ ਗੱਲ ਹੈ ਤੇ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਸਮੁੱਚੀ ਕੈਬਨਿਟ ਦਾ ਧੰਨਵਾਦ ਕਰਦਾ।
ਮਸਤੂਆਣਾ ਸਾਹਿਬ ਵਿਖੇ ਜਿਹੜਾ ਐਸਜੀਪੀਸੀ ਦਾ ਸੀ।
ਇੱਕ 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 ਸੈਕਿੰਡ, ਇੱਕ ਸੈਕਿੰਡ।
ਇੱਕ ਮਿੰਟ, ਹਜੇ ਏਜੰਡੇ ਪਏ ਨੇ।
ਤੇ ਤੀਜਾ ਜਿਹੜਾ ਵੱਡਾ ਫੈਸਲਾ ਕੀਤਾ ਹੈ ਕਿ ਜੋ ਲੁਧਿਆਣੇ ਤੋਂ ਰੋਪੜ ਤੱਕ ਨੈਸ਼ਨਲ ਹਾਈਵੇ ਬਣਨਾ ਸੀ, ਉਹ ਅਟਕਿਆ ਹੋਇਆ ਸੀ। ਉਹ ਇਸ ਲਈ ਅਟਕਿਆ ਸੀ ਕਿ ਮਿੱਟੀ ਅਵੇਲੇਬਲ ਨਹੀਂ ਸੀ। ਪਿੱਛੇ 31 ਦਸੰਬਰ ਨੂੰ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਸੀ ਸਾਰੇ ਚੀਫ ਸੈਕਟਰੀਆਂ ਦੇ ਨਾਲ ਤੇ ਉੱਥੇ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਬਣਨ ਦੇ ਵਿੱਚ ਇਹ ਵੱਡੀ ਦਿੱਕਤ ਆ ਰਹੀ ਹੈ। ਸੋ ਅਸੀਂ ਕਿਉਂਕਿ ਨੈਸ਼ਨਲ ਹਾਈਵੇ ਬਹੁਤ ਜ਼ਰੂਰੀ ਨੇ, ਇਸ ਤੇ ਬੜੀ ਜਿਹੜਾ ਸਾਰਾ ਕੁਝ ਡਿਪੈਂਡ ਕਰਦਾ ਹੈ, ਸੋ ਅਸੀਂ ਉਸ ਲੋੜ ਨੂੰ ਮਹਿਸੂਸ ਕਰਦੇ ਹਾਂ ਕਿ ਨੈਸ਼ਨਲ ਹਾਈਵੇ ਬਣਨੇ ਜ਼ਰੂਰੀ ਨੇ। ਇਸ ਜੋ 4.5 ਕਰੋੜ, 4.5 ਕਰੋੜ ਕਿਊਬਿਕ ਮੀਟਰ ਇੰਨੀ ਮਿੱਟੀ ਇਹਨਾਂ ਨੂੰ ਚਾਹੀਦੀ ਸੀ। ਸੋ ਅੱਜ ਕੈਬਨਿਟ ਨੇ ਫੈਸਲਾ ਕੀਤਾ ਹੈ ਕਿ ਇਹ ਮਿੱਟੀ ਹੈ ਜਿਹੜੀ, ਇਹਨਾਂ ਨੂੰ ਸਿਰਫ 3 ਰੁਪਏ ਪਰ ਕਿਊਬਿਕ ਫੁੱਟ ਤੇ, 3 ਰੁਪਏ ਪਰ ਕਿਊਬਿਕ ਫੁੱਟ ਤੇ ਇਹ ਮਿੱਟੀ ਹੈ ਜਿਹੜੀ ਇਹ National Highway Authority of India ਨੂੰ ਉਪਲਬਧ ਕਰਾਈ ਜਾਏਗੀ। ਹਾਲਾਂਕਿ ਜੋ ਡੀਸਿਲਟਿੰਗ ਵਗੈਰਾ ਦੇ ਸਾਡੇ ਟੈਂਡਰ ਹੋ ਰਹੇ ਨੇ, ਉਹ 7 ਰੁਪਈਆ ਤੱਕ ਵੀ, 6 ਤੇ 13 ਰੁਪਈਆ ਤੱਕ ਵੀ ਡੀਸਿਲਟਿੰਗ ਦੇ ਟੈਂਡਰ ਹੋ ਰਹੇ ਨੇ, ਪਰ ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਕਿ ਮਿੱਟੀ ਅਵੇਲੇਬਲ ਨਹੀਂ ਹੈ ਤੇ ਨੈਸ਼ਨਲ ਹਾਈਵੇ ਨਹੀਂ ਬਣ ਸਕਦੇ, ਸੋ ਅਸੀਂ ਅੱਜ ਮਹੱਤਵਪੂਰਨ ਫੈਸਲਾ ਲਿਆ ਪੰਜਾਬ ਦੇ ਲੋਕਾਂ ਦੇ ਹਿੱਤ ਦੇ ਲਈ ਤੇ 3 ਰੁਪਏ ਪਰ ਕਿਊਬਿਕ ਫੁੱਟ ਤੇ ਇਹ ਮਿੱਟੀ ਹੈ ਜੀ 4.5 ਕਰੋੜ ਕਿਊਬਿਕ ਮੀਟਰ ਇਹ National Highway Authority of India ਨੂੰ ਉਪਲਬਧ ਕਰਾਈ ਜਾਊਗੀ। ਬਹੁਤ ਧੰਨਵਾਦ।
ਰੋਪੜ ਤੋਂ
ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਹੋਰ
ਇੱਕ ਮਿੰਟ, ਇੱਕ
ਲੁਧਿਆਣੇ ਤੋਂ ਰੋਪੜ।
ਮਸਤੂਆਣਾ ਸਾਹਿਬ ਦਾ ਜਿਹੜਾ ਮੈਡੀਕਲ ਕਾਲਜ ਹੈ।
ਸਾਡਾ ਇੱਕ
ਮੰਤਰੀ ਜੀ, ਲੁਧਿਆਣੇ ਤੋਂ ਰੋਪੜ।
ਇਸ਼ੂ ਰਹਿ ਗਿਆ।
ਮੰਤਰੀ ਜੀ, ਲੁਧਿਆਣੇ ਤੋਂ ਰੋਪੜ।
ਲੁਧਿਆਣਾ ਤੋਂ ਰੋਪੜ।
ਇਸੇ ਤਰ੍ਹਾਂ ਇੱਕ ਨਾ ਜੀ ਜਿਹੜੀ ਸ਼ਹਿਰੀ ਵਿਕਾਸ ਡਿਪਾਰਟਮੈਂਟ ਦੇ ਵੱਖ-ਵੱਖ ਸਕੀਮਾਂ 'ਚ ਅਲਾਟਮੈਂਟ ਨਿਲਾਮੀ ਰਾਹੀਂ ਪਲਾਟ ਅਲਾਟ ਕੀਤੇ ਗਏ ਸੀ, ਉਹਦੀ ਅਸੀਂ ਸਕੀਮ ਲਿਆਏ ਸੀਗੇ ਵਨ ਟਾਈਮ ਸੈਟਲਮੈਂਟ ਦੀ, ਐਮਨੈਸਟੀ ਪਾਲਿਸੀ ਸੀਗੀ 2025 ਉਹਦੇ ਅੰਦਰ ਬਹੁਤ ਸਾਰੇ ਲੋਕ ਰਹਿ ਗਏ ਸੀ। ਉਹਨਾਂ ਦੀ ਰਿਕੁਐਸਟ ਆਈ ਸੀ ਕਿ ਇਹਦੀ ਡੇਟ ਵਧਾ ਦਿੱਤੀ ਜਾਵੇ। ਸੋ ਉਹਦੀ ਡੇਟ ਵੀ ਜਿਹੜੀ ਅਸੀਂ ਐਮਨੈਸਟੀ ਦੀ ਆ, ਉਹ 31/3/26 ਤੱਕ ਵਧਾ ਦਿੱਤੀ ਗਈ ਆ, ਤਾਂ ਕਿ ਜਿਹੜੇ ਬੰਦੇ ਰਹਿ ਗਏ, ਜਿਨ੍ਹਾਂ ਨੇ ਆਪਣੇ ਘਰ ਨਹੀਂ ਉਸਾਰੇ ਤੇ ਜਾਂ ਹੋਰ ਛੋਟੀ ਛੋਟੀਆਂ ਉਹਨਾਂ ਦੇ ਪ੍ਰੋਬਲਮਾਂ ਸੀਗੀਆਂ ਜਾਂ ਪਲਾਟ ਰੱਦ ਹੋ ਗਏ ਸੀਗੇ, ਉਹ ਸਾਰਿਆਂ ਨੂੰ ਅਸੀਂ ਇੱਕ ਵਾਰ ਮੌਕਾ ਦਿੱਤਾ ਗਿਆ ਕਿ 31/3/26 ਤੱਕ ਆਪਣੇ ਪਲਾਟ ਜਿਹੜੇ ਨੇ ਉਹ ਹਾਂਜੀ ਉਹ ਉਹਨਾਂ ਨੂੰ ਜਿਹੜਾ ਠੀਕ ਕਰਵਾ ਲੈਣ। 31 ਤੇ ਸਕੀਮ ਸੀਗੀ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ ਦੀਆਂ ਵੱਖ-ਵੱਖ ਸਕੀਮਾਂ, ਅਲਾਟਮੈਂਟ ਵਾਲੀਆਂ, ਨਿਲਾਮੀ ਵਾਲੀਆਂ, ਅਲਾਟ ਕੀਤੇ ਗਏ ਪਲਾਟ, ਜਿਹੜੇ ਪਲਾਟ ਸੀ ਜਿਨ੍ਹਾਂ ਨੂੰ ਜੁਰਮਾਨੇ ਲੱਗੇ ਹੋਏ ਸੀ, ਜਿਨ੍ਹਾਂ ਨੇ ਕਿਸ਼ਤ ਲੇਟ ਭਰੀ ਸੀ ਜਾਂ ਜਿਨ੍ਹਾਂ ਨੇ ਕੋਈ ਉਸਾਰੀ ਨਹੀਂ ਕੀਤੀ ਸੀ। ਪਹਿਲਾਂ ਅਸੀਂ ਪਾਲਿਸੀ ਲੈ ਕੇ ਆਏ ਸੀਗੇ ਕਿ ਤੁਸੀਂ ਵਨ ਟਾਈਮ ਪਾਲਿਸੀ ਦੇ ਤਹਿਤ ਆਪਦੇ ਜੁਰਮਾਨੇ ਵੀ ਘਟਾਏ ਸੀਗੇ, ਉਹਨਾਂ ਦਾ ਅਸੀਂ ਟਾਈਮ ਜਿਹੜਾ ਉਹ ਵਧਾਇਆ ਗਿਆ ਅੱਜ।
2023 ਚ ਪੰਜਾਬ ਸਰਕਾਰ ਨੇ ਮਸਤੂਆਣਾ ਸਾਹਿਬ ਸੰਗਰੂਰ ਜ਼ਿਲ੍ਹੇ ਦੇ ਵਿੱਚ ਮੈਡੀਕਲ ਕਾਲਜ ਖੋਲ੍ਹਣ ਦਾ ਉਪਰਾਲਾ ਕੀਤਾ ਸੀਗਾ, ਉਹਦਾ ਕੀ ਸਟੇਟਸ ਹੈ ਜਦੋਂ
ਉਹਦਾ ਸਟੇਟਸ ਇਹ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਕੋਰਟ ਤੋਂ ਸਟੇ ਲਈ ਹੋਈ ਆ, ਅਸੀਂ ਉਹਨੂੰ ਕੰਟੈਸਟ ਕਰ ਰਹੇ ਹਾਂ। ਤੋਂ ਅਸੀਂ ਉੱਥੇ ਬਣਾਉਣਾ ਚਾਹੁੰਦੇ ਸੀਗੇ ਬਹੁਤ ਬਿਲਕੁਲ, ਦਾ ਬਜਟ ਵੀ ਉਸੇ ਤਰ੍ਹਾਂ ਪਿਆ ਗਾ। ਅਸੀਂ ਤਾਂ ਜਦੋਂ ਵੀ ਆਨਰੇਬਲ ਕੋਰਟ ਨੇ ਉਹਦੇ ਤੇ ਕੋਈ ਸਟੇ ਨੂੰ ਵਕੇਟ ਕੀਤਾ ਤਾਂ ਤੁਰੰਤ ਉਹ ਕਾਲਜ ਬਣਾ ਦਿਆਂਗੇ।
ਸਰ, ਯਾਨੀ ਯੂਨੀਵਰਸਿਟੀ ਤੋਂ ਪੜ੍ਹ ਕੇ ਬੱਚੇ ਆਏ, ਉਹ ਸਰਕਾਰੀ ਨੌਕਰੀ ਜਾਂ ਦੂਜੀ ਪ੍ਰਾਈਵੇਟ?
बिल्कुल बिल्कुल मानता, पर यूजीसी, जो यूजीसी की गाइडलाइन है, जो यूजीसी की गाइडलाइन है, उनके तहत ही ये यूनिवर्सिटी को हम मानता मिलेगी, उनको तहत ही ये रिकॉग्नाइज यूनिवर्सिटी होगी।
इंदिरा गांधी ओपन यूनिवर्सिटी और ये अलग?
ये बिल्कुल, वो जैसे ओपन यूनिवर्सिटी है वैसे ये डिजिटल यूनिवर्सिटी है।
ਕਿੰਨੇ ਕੁ ਆ ਗਏ ਆਪਣੇ ਕੋਲ, ਕਿੰਨੇ ਕੁ ਆ ਗਏ ਐਪਲੀਕੇਸ਼ਨ?
नहीं, एप्लीकेशन ही, आज तो हमने पॉलिसी को अलाउ किया है। आज तो डिजिटल यूनिवर्सिटी बनाने वाली पॉलिसी जो है वो उसको हमने परवानगी दी है, तो आने वाले समय में एप्लीकेशन आएंगी तो फिर उस पर विचार।
ਜ਼ਮੀਨ ਵਗੈਰਾ ਕਿੰਨੀ ਕ੍ਰਾਈਟੇਰੀਆ ਜਿਵੇਂ 25 ਏਕੜ?
क्राइटेरिया भी हम आपको बता देते हैं, उसका यूनिवर्सिटी का क्राइटेरिया क्या है।
ਨਾਲ ਇਹ ਵੀ ਦੱਸ ਦਿਓ ਕਿ ਡਿਸਟੈਂਸ ਐਜੂਕੇਸ਼ਨ ਨੂੰ ਲੈ ਕੇ ਸਟੇਟ ਗਵਰਨਮੈਂਟ ਸੁਪਰੀਮ ਕੋਰਟ ਦੇ ਵਿੱਚ ਇਸ ਟਾਈਮ ਬੈਠੀ ਹੈ ਤੇ ਡਿਸਟੈਂਸ ਐਜੂਕੇਸ਼ਨ ਦੇ ਖਿਲਾਫ ਗਈ ਹੋਈ ਹੈ ਕਿ ਰੈਗੂਲਰ ਐਜੂਕੇਸ਼ਨ ਹੀ ਪੰਜਾਬ 'ਚ।
देखो, देखिए, इसमें क्या है, 2.5 एकड़ यानी 2.5 एकड़ में ये यूनिवर्सिटी बन सकती है। सो इसमें जो 20 करोड़ रुपया उसको कॉर्पस फंड जो है वो अपना देना होगा ताकि वो कोई एम्बेजलमेंट ना कर पाए, तो 20 करोड़ रुपया उसको कॉर्पस फंड रखना होगा और 2.5 एकड़ में ये यूनिवर्सिटी बनेगी। इस डिजिटल यूनिवर्सिटी को अपना जो स्टूडियो है, IT server room है, लर्निंग मैनेजमेंट सिस्टम है, ऑपरेशन सेंटर है, डिजिटल परीक्षा कंट्रोल रूम है, कॉल सेंटर है, ये सभी कुछ उनकी आगे रिक्वायरमेंट्स है, वो सभी बनानी होगी।
कॉस्ट भी कम होगी इसमें एजुकेशन?
इस पे एजुकेशन की कॉस्ट कम होगी क्योंकि आदमी को जाने आने में जो समय लगता था वो बच्चे को वो भी बचेगा और घर बैठे आदमी बच्चा
लेगी वो भी
ਚੀਮਾ ਸਾਹਿਬ, ਚੀਮਾ ਸਾਹਿਬ, ਡਿਸਟੈਂਸ ਐਜੂਕੇਸ਼ਨ ਦੇ ਖਿਲਾਫ ਸੁਪਰੀਮ ਕੋਰਟ ਗਈ ਹੋਈ ਹੈ, ਸਟੇਟ ਗਵਰਨਮੈਂਟ, ਐਜੂਕੇਸ਼ਨ ਡਿਪਾਰਟਮੈਂਟ ਗਿਆ ਹੋਇਆ ਹੈ ਕਿ ਅਸੀਂ ਰੈਗੂਲਰ ਯੂਨੀਵਰਸਿਟੀ ਨੂੰ ਹੀ ਮਾਨਤਾ ਦੇਵਾਂਗੇ, ਡਿਸਟੈਂਸ ਨੂੰ ਨਹੀਂ ਦੇਵਾਂਗੇ।
वो भी कम लेगी।
ਇਹ ਤਾਂ ਇਸ ਤੋਂ ਅਗਲੇ ਇੱਕ ਨੈਕਸਟ ਸਟੈਪ ਅੱਗੇ ਹੈ ਜੀ। ਤਾਂ ਫਿਰ
ਦੇਖੋ, ਜਿਹੜੀ ਯੂਨੀਵਰਸਿਟੀ ਬਣ ਰਹੀ ਆ, ਉਹ as per the norms of the UGC ਬਣ ਰਹੀ ਆ। ਜੋ UGC ਦੀਆਂ ਗਾਈਡਲਾਈਨ ਨੇਗੀਆਂ, ਉਹਨਾਂ ਗਾਈਡਲਾਈਨ ਦੇ ਥਰੂ ਬਣ ਰਹੀ ਆ। ਡਿਸਟੈਂਸ ਐਜੂਕੇਸ਼ਨ ਜਿਹੜੀ ਆ, ਉਹ ਬਹੁਤ ਲੰਬੇ ਅਰਸੇ ਤੋਂ ਪੰਜਾਬ ਚੱਲ ਰਹੀ ਆ ਇਹ।
ਚੀਮਾ ਸਾਹਿਬ, ਇਹ ਫੈਸਲਾ ਨਿਊ ਐਜੂਕੇਸ਼ਨ ਪਾਲਿਸੀ ਦੇ ਤਹਿਤ ਹੀ ਲਿਆ ਗਿਆ ਹੈ?
ਹਾਂਜੀ।
ਨਿਊ ਐਜੂਕੇਸ਼ਨ ਪਾਲਿਸੀ ਦੇ ਤਹਿਤ ਹੀ ਫੈਸਲਾ ਲਿਆ ਗਿਆ?
ਨਹੀਂ, ਨਿਊ ਐਜੂਕੇਸ਼ਨ ਪਾਲਿਸੀ ਦੇ ਤਹਿਤ ਨਹੀਂ। ਇਹ ਅਸੀਂ ਜੋ UGC ਦੇ ਗਾਈਡਲਾਈਨ ਨੇ, ਉਹਦੇ ਤਹਿਤ ਪੰਜਾਬ ਜਿਹੜਾ ਫਸਟ ਸਟੇਟ ਆ, Punjab is the first state ਜਿਹਨੇ ਡਿਜੀਟਲ ਯੂਨੀਵਰਸਿਟੀ ਨੂੰ ਐਸਟੈਬਲਿਸ਼ ਕਰਨ ਦੀ ਅੱਜ ਪਾਲਿਸੀ ਨੂੰ ਪ੍ਰਵਾਨਗੀ ਦਿੱਤੀ ਹੈ।
ਗਮਾਡਾ ਦੀ, ਤੁਸੀਂ ਗਮਾਡਾ ਦੀ ਗੱਲ ਕਰ ਰਹੇ ਹੋ, ਮੋਹਾਲੀ 'ਚ ਗਮਾਡਾ ਦੀ ਜ਼ਮੀਨ ਉੱਤੇ ਇੱਕ ਹੈਲੀਪੈਡ ਬਣਿਆ ਜੀ, ਉਹ ਵੀ ਮਾੜਾ ਦੱਸ ਦਿਓ ਵੀ ਕਿਵੇਂ ਕੀ ਹੈ।
ਤੇ ਉਹ ਮੇਰੇ ਧਿਆਨ ਚ ਨਹੀਂ ਹੈਗਾ ਜੀ। ਹੋਰ ਦੱਸੋ।
ਨੈਸ਼ਨਲ ਮੈਡੀਕਲ ਕੌਂਸਲ ਦੇ ਵੱਲੋਂ ਜੋ ਇੱਕ ਜਾਣਕਾਰੀ ਉਪਲਬਧ ਕਰਵਾਈ ਗਈ ਹੈ ਕਿ 2026 27 ਦੀ ਕੋਈ ਮੈਡੀਕਲ
Thank you. thank you, ਸ਼ੁਕਰੀਆ।